हाँ जी, क्या नाम है जी?
मेरा प्रभुनाथ जी।
प्रभु जी, एक वीडियो आपके viral होती है यहाँ से, उसके बाद कुछ इंस्पेक्टर आते हैं, यहाँ पे चेकिंग की थी। पहले तो ये बात बताओ कि वीडियो की आपने जांच की है, जो आपके पास सीसीटीवी है, कि उस पर्सन ने कोई अपनी तरफ से ना डाला हो, ऐसा कुछ क्लियर हुआ आपको?
सर, पता नहीं, मैं तो उसको वीडियो को देखा नहीं अंदर के, मतलब उसमें क्या है क्या नहीं है, पर वो कोई ग्राहक कह रहा था कोई कीड़ा वगैरह पड़ा हुआ है, ठीक है।
कीड़ा आपके उसमें से निकला है, ये मानते हो?
हाँ सर, वो प्लेट में दिखा रहा था तो मानते ही हैं, ठीक है।
किसकी गलती लगती है?
सर, वो गलती सर अपनी है, साफ सफाई का तो पूरा ख्याल करते हैं, पर निकल गया तो गलती अपना है सर।
तो क्या मतलब लोग इतना विश्वास करके इतने पुराने
सर, ऐसे है ना, लोग विश्वास करते हैं, विश्वास के ऊपर हम पूरा साफ सफाई का ध्यान रखते हैं, अपने तरफ से कोई कमी नहीं छोड़ते हैं, पूरा अच्छी तरीके से ग्राहक को अच्छी चीज़ देते हैं, अच्छी सर्विस देते हैं। सर, निकल गया तो पता नहीं, अब ये तो समझ में नहीं आ रहा है कहाँ से निकला कहाँ से नहीं निकला।
परेशानी बता रहे हो आप प्रभु जी, क्या परेशानी क्या आती है? क्योंकि एक टीम आती है, कुछ पत्रकार तब आते हैं, बाकी की क्या परेशानी आपको आ रही है?
सर, परेशानी मुझे कुछ नहीं है, बस अब निकल गया तो लोग इतने लोग आते हैं, सारे को अलग अलग जवाब देना पड़ता है, ठीक है।
ਚਲੋ ਚਲੋ ਕੁਝ ਹੋਰ। ਸੁੰਦਰ ਜੀ, ਕਿਹੜੀ ਜਗ੍ਹਾ ਤੇ ਖੜੇ ਆ ਅੱਜ ਤੇ ਕਿਸ ਕੰਪਲੇਂਟ ਦੇ ਰਿਗਾਰਡਿੰਗ ਜਿਹੜੇ ਸੈਂਪਲ ਭਰੇ ਗਏ?
ਅਸੀਂ ਅੱਜ ਪ੍ਰਭੂ ਜੀ ਚਾਟ ਭੰਡਾਰ ਵਾਲੇ ਆ, ਇਹ ਦਿੱਲੀ ਪਹਾੜਗੰਜ ਵਾਲੇ ਦੇ ਨਾਮ ਨਾਲ ਮਸ਼ਹੂਰ ਆ, ਆਈਟੀਓ ਦੇ ਸਾਹਮਣੇ ਪਟਿਆਲੇ ਦੇ ਵਿੱਚ ਖੜੇ ਆ ਜੀ। ਤੇ ਸਾਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਮਤਲਬ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਜਿਹੜਾ ਚਨਾ ਐਂਡ ਭਟੂਰਾ ਬਣਦਾ ਹੈਗਾ, ਉਹਦੇ ਵਿੱਚ ਕੋਈ ਕੰਪਲੇਂਟ ਸੀਗੀ, ਉਹਦੇ ਵਿੱਚ ਕੋਈ ਇਹਨਾਂ ਦਾ ਅਨਵਾਂਟਡ ਮਤਲਬ ਪਾਰਟੀਕਲ ਪਾਇਆ ਗਿਆ, ਉਹਦੇ ਰਿਗਾਰਡਿੰਗ ਅਸੀਂ ਆਏ ਹਾਂ ਜੀ।
ਕਿਸ ਤਰੀਕੇ ਦੇ ਨਾਲ ਚੈਕਿੰਗ ਕੀਤੀ ਗਈ ਹੈ, ਕੀ ਕੁਛ ਅੰਸ਼ਾਂ ਦਿਖਿਆ, ਕਿਸ ਤਰ੍ਹਾਂ ਦੀ ਸਿਚੁਏਸ਼ਨ ਰਹੀ ਅੰਦਰ?
ਚੈਕਿੰਗ, ਥੋਰੋ ਚੈਕਿੰਗ ਕੀਤੀ ਗਈ ਹੈ ਜੀ। ਇਹਨਾਂ ਦਾ ਇਨਫਰਾਸਟ੍ਰਕਚਰ ਵੀ ਦੇਖਿਆ ਗਿਆ ਹੈਗਾ, ਫੂਡ ਦੀ ਕੁਆਲਿਟੀ ਤਾਂ ਵੈਸੇ ਅਸੀਂ ਸੈਂਪਲ ਲੈ ਲਿਆ ਜਿਹੜਾ ਪ੍ਰੀਪੇਅਰਡ ਚਨਾ, ਜਿਹਦੇ ਵਿੱਚ ਪੋਸੀਬਲੀ ਜੋ ਵੀ ਕੰਪਲੇਂਟ ਹੈਗੀ ਆ, ਉਹਦੇ ਅਕੋਰਡਿੰਗ ਅਸੀਂ ਇਨਵੈਸਟੀਗੇਟ ਕਰ ਸਕਦੇ ਹਾਂ। ਉਹਦੇ ਵਿੱਚ ਇੱਕ ਪ੍ਰੀਪੇਅਰਡ ਚਨੇ ਦਾ ਸੈਂਪਲ ਲੈਤਾ ਤੇ ਇੱਕ ਅਸੀਂ ਮੈਦੇ ਦਾ ਸੈਂਪਲ ਲੈਤਾ, ਜਿਹਤੋਂ ਇਹ ਭਟੂਰਾ ਤਿਆਰ ਕੀਤਾ ਜਾਂਦਾ ਹੈਗਾ।
ਡੀਪ ਫ੍ਰੀਜ਼ ਦੇ ਵਿੱਚ ਚਨੇ ਸਟੋਰ ਕੀਤੇ ਹੋਏ ਸੀਗੇ ਇਹਨਾਂ ਵੱਲੋਂ, ਜਿਹੜੇ ਰੂਟੀਨ ਦੇ ਵਿੱਚ ਇਹ ਵੱਡੀ ਕੁਆਂਟੀਟੀ ਵਿੱਚ ਸੇਲ ਆਊਟ ਕਰਦੇ ਆ। ਲੱਗਦਾ ਵੀ ਡੀਪ ਫ੍ਰੀਜ਼ ਵਾਲਿਆਂ ਦੇ ਵਿੱਚ ਅਕਸਰ ਜਿਹੜਾ ਕੀ ਆ ਪੋਇਜ਼ਨ ਵਗੈਰਾ ਆ ਜਾਂਦਾ, ਅਕਸਰ ਉਹਨਾਂ ਦੇ ਵਿੱਚ ਗੰਦਗੀ ਪੈਦਾ ਹੋ ਜਾਂਦੀ।
ਡੀਪ ਫਰੀਜ਼ਰ ਦਾ ਪੋਇਜ਼ਨ ਦਾ ਨਹੀਂ ਆ, ਬਟ ਇਹ ਹੈ ਵੀ ਉਹਦੀ ਕੰਡੀਸ਼ਨ ਸਾਫ਼ ਸੁਥਰੀ ਹੋਣੀ ਚਾਹੀਦੀ ਆ, ਉਹਨੂੰ ਪ੍ਰੋਪਰਲੀ ਵੈਲ ਮੇਨਟੇਨਡ ਹੋਣਾ ਚਾਹੀਦਾ ਹੈਗਾ। ਉਹ ਸਾਰੀਆਂ ਚੀਜ਼ਾਂ ਜੋ ਵੀ ਕੰਡੀਸ਼ਨਸ ਅੰਦਰ ਇਹਨਾਂ ਦੇ ਹੈਗੀਆਂ ਗੀਆਂ, ਚਾਹੇ ਉਹ ਅੱਛੀ ਆ ਚਾਹੇ ਬੁਰੀ ਆ, ਉਹ ਸਾਰੀਆਂ ਅਸੀਂ ਔਨ ਰਿਕਾਰਡ ਲੈ ਲਈਆਂ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ ਜੀ, ਕਿੰਨੀ ਕੁ ਦੇਰ ਤੱਕ ਇਸ ਦਾ ਰਿਜ਼ਲਟ ਜਿਹੜਾ
ਇਹਦਾ ਰਿਜ਼ਲਟ ਤਾਂ ਵਿਦਇਨ 14 ਡੇਜ਼ ਆ ਜਾਂਦਾ ਜੀ ਸਾਡੇ ਕੋਲ। ਜਿਹੜਾ ਸੈਂਪਲਸ ਅਸੀਂ ਡਰਾ ਕੀਤੇ ਆ, ਉਸ ਤੋਂ ਬਾਅਦ ਹੀ ਅਸੀਂ ਇਨਵੈਸਟੀਗੇਸ਼ਨ ਦੀ ਪ੍ਰੋਪਰ ਰਿਪੋਰਟ ਆ ਜਿਹੜੀ ਸਬਮਿਟ ਕਰਾਵਾਂਗੇ ਤੇ ਉਸ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ।
ਅਗਰ ਕੋਈ ਕਮੀ ਪੇਸ਼ੀ ਨਿਕਲਦੀ ਹੈ ਤਾਂ ਕਿਸ ਤਰੀਕੇ ਦੀ ਕਾਰਵਾਈ ਬਣਦੀ ਹੈ? ਕਿ ਕੋਈ ਫਾਈਨ ਵਗੈਰਾ ਹੋਏਗਾ ਇਸ ਨੂੰ ਜਾਂ ਦੁਕਾਨ ਸੀਲ ਕੀਤੀ, ਕਿਸ ਤਰੀਕੇ ਦਾ?
ਇਹ ਕਾਰਵਾਈ ਤਾਂ ਜੀ ਡਿਪੈਂਡ ਕਰਦਾ ਹੈਗਾ ਹੁਣ ਰਿਪੋਰਟ ਕੀ ਆਉਂਦੀ ਆ।
ਰਿਪੋਰਟ ਤੇ ਡਿਪੈਂਡ ਮਤਲਬ ਕਰਦਾ ਹੈਗਾ, ਐਜ਼ ਪਰ ਐਕਟ ਜਿਹੜਾ ਵੀ ਸੈਕਸ਼ਨ ਵੈਲਿਡ ਹੋਊਗਾ ਐਜ਼ ਪਰ ਰਿਪੋਰਟ, ਉਹ ਅਸੀਂ ਕਾਰਵਾਈ ਕਰਾਂਗੇ।
ਲਗਾਤਾਰ ਇਸ ਤਰੀਕੇ ਦੀਆਂ ਦੁਕਾਨਾਂ ਦੇ ਉੱਪਰ ਕੰਪਲੇਂਟਸ ਆਉਂਦੀਆਂ, ਆਖਰ ਸੋਸ਼ਲ ਮੀਡੀਆ ਤੇ ਕੋਈ viral ਹੁੰਦੀ ਹੈ ਤਾਂ ਡਿਪਾਰਟਮੈਂਟ ਨੂੰ ਪਤਾ ਲੱਗਦਾ ਹੈ ਕਿ ਇਸ ਤਰੀਕੇ ਦੀ ਕੋਈ ਹੁੰਦੀ ਹੈ। ਉਸ ਤੋਂ ਪਹਿਲਾਂ ਚੈਕਿੰਗ ਵਗੈਰਾ ਡਿਪਾਰਟਮੈਂਟ ਵੱਲੋਂ ਕਿਸ ਤਰੀਕੇ ਦੀ ਕੋਈ ਮੁਹਿੰਮ ਸ਼ੁਰੂ ਹੈ ਤਾਂ ਕਿ ਇਹੋ ਜਿਹੇ ਦੁਕਾਨਦਾਰ ਨੇ ਜਿਹੜੇ ਆਪਣਾ ਥੋੜਾ ਬਹੁਤਾ ਸਫਾਈ ਦਾ ਧਿਆਨ ਰੱਖਣ?
ਨਹੀਂ, ਰੂਟੀਨ 'ਚ ਐਕਚੁਅਲੀ ਚੈਕਿੰਗ ਕੀਤੀ ਜਾਂਦੀ ਆ, ਬਟ ਜਿਹੜਾ ਕੋਈ ਮੀਡੀਆ 'ਚ ਕੋਈ ਆ ਜਾਂਦੀ ਹੈ, ਕੋਈ ਖਬਰ ਆ ਜਾਂਦੀ ਹੈ, ਉਹ ਥੋੜੀ ਜ਼ਿਆਦਾ ਹਾਈਲਾਈਟ ਹੋ ਜਾਂਦੀ ਹੈ, ਇਦਾਂ ਲੱਗਦਾ ਵੀ ਸ਼ਾਇਦ ਅਸੀਂ ਉੱਥੇ ਹੀ ਆਏ ਹਾਂ। ਅਦਰਵਾਈਜ਼ ਵੀ ਅਸੀਂ ਰੂਟੀਨ 'ਚ ਸੈਂਪਲਿੰਗ ਹਰ ਰੋਜ਼ ਦੀ ਤਰ੍ਹਾਂ ਹੀ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ ਜੀ।
ਠੀਕ ਹੈ ਸਰ।
Thank you.